ਸੋ ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਇਟਲੀ ਤੋਂ ਹੋ ਗਈ ਆਪਣੀ ਮਾਰਨਿੰਗ ਵੀ ਕਦੀ ਅੱਧਾ ਅੱਧਾ ਦਿਨ ਕੱਢ ਛੜਿਆ। ਅੱਜ ਦਸ ਵੱਜ ਗਏ ਆ। ਸਵੇਰੇ ਪਲਾਨ ਸੀ ਆਪਣਾ ਅਰਲੀ ਨਿਕਲਦਾ ਤੇ ਫਿਰ ਰਾਤੀ ਆਏ ਆਪਾਂ ਲੇਟ, ਤੇ ਹੁਣ ਆਪਾਂ ਨਿਕਲ ਪਏ ਆ ਤੇ ਚੱਲੇ ਆ ਘੁੰਮਣ ਫਿਰਨ। ਹੁਣ ਵੇਖੋ ਤੇ ਚਲੋ ਕਰਦੇ ਆ ਵਲੋਗ ਦੀ ਸ਼ੁਰੂਆਤ ਇੱਥੋਂ। ਤੇ ਬਾਕੀ ਪਹਿਲਾਂ ਤੁਸੀਂ ਚੈੱਕ ਕਰ ਲਿਓ ਮਾੜਾ ਜਿਹਾ ਵਿਊ ਜਿਹਾ। ਸਵੇਰ ਦਾ ਟਾਈਮ ਆ ਤੇ ਆਪਾਂ ਨੂੰ ਲੈ ਕੇ ਚੱਲਾ ਆਪਣਾ ਚੰਦਨ ਭਾ, ਚੰਦਨ, ਚੰਦਨ, ਚੰਦਨ ਸਿੰਘ।
ਹਾਂਜੀ। ਯੋ ਬ్రో, ਯੋ।
ਨਹੀਂ ਮਾਮਾ, ਇਟਲੀ ਜਾ, ਇਟਲੀ ਵਾਲੇ ਤੇ ਬੋਲ। ਲੰਘ ਲੈਣ ਦੇ ਵਿਚਾਰੇ, ਲੰਘ ਲੈਣ, ਲੰਘ ਲੈਣ, ਲੰਘ ਲੈਣ, ਲੰਘ ਲੈਣ।
ਤੀ ਚਾਓ ਭਰਾ।
ਚਾਓ। ਇੰਨਾ ਤਾਂ ਮੈਨੂੰ ਵੀ ਆ ਗਿਆ ਕਿ ਹਾਂ ਜਾਓ, ਆਓ ਤੇ ਜਾਓ, ਚਾਓ। ਤੇ ਲੋ ਵੀ ਮਿੱਤਰੋ, ਹੂੰ ਹਾਂ ਚੈੱਕ ਕਰੋ ਬਈ, ਚੈੱਕ ਗਲੀਆਂ ਉਹ ਵੀ ਇਟਲੀ ਦੀਆਂ, ਇਸੇ ਕਰਕੇ ਤੇ ਜਾਣਿਆ ਜਾਂਦਾ ਇਟਲੀ।
ਆ ਦਿਖਾ ਨਾ ਆ ਉੱਪਰ।
ਪਾਣੀ ਕਿਹੜੇ ਯਾਰ ਇਹ ਚੀਜ਼ਾਂ, ਇਨਸੈਕਟ ਜਿਹੇ ਕਿੱਦਾਂ ਦੀ ਆਵਾਜ਼ ਕੱਢਣ ਡੇ ਆ, ਜਾਂ ਆਪਣੇ ਟਿੱਡੀਆਂ ਜਿਹੀ ਨਹੀਂ ਕਰਦੀਆਂ ਪਿੰਡਾਂ 'ਚ ਗਰਮੀਆਂ 'ਚ, ਉਦਾਂ ਆਵਾਜ਼ ਆਉਂਦੀ ਇਹਨਾਂ ਦੀ। ਤੇ ਆਪਾਂ ਹੁਣ ਬਸ ਤੁਰੇ ਆਂ, ਆਪਾਂ ਨੂੰ ਪੰਜ ਸੱਤ ਮਿੰਟ ਹੋ ਗਏ ਆ ਘਰੋਂ, ਥੋੜਾ ਵਾਕਿੰਗ ਡਿਸਟੈਂਸ ਤੇ ਹੀ ਭਲਾ ਕੁਝ ਖਾ ਪੀ ਲਈਏ। ਤੇ ਬਾਈ ਕਹਿੰਦਾ ਫਿਰ ਚੱਲਦੇ ਆ ਆਪਾਂ ਅੱਗੇ ਨੂੰ। ਜਾਣਾ ਕਿੱਥੇ ਆਪਾਂ ਅੱਜ ਭਲਾ?
ਵੈਨਿਸ,
ਵੈਨਿਸ ਕਹਿੰਦਾ, ਵੈਨਿਸ ਘੁਮਾਉਣਾ।
ਪਾਣੀ ਵਾਲਾ ਸ਼ਹਿਰ ਦੁਨੀਆ ਦਾ ਇੱਕੋ ਹੀ ਹੈ ਇੱਥੇ।
ਪਾਣੀ ਆ ਕਹਿੰਦੇ ਆ ਕਿ ਪਾਣੀ ਪੂਣੀ ਤਾਂ ਮੈਂ ਕਿਹਾ ਚੱਲ ਵੇਖ ਕੇ ਆਉਂਦੇ ਆ, ਜੇ ਆਏ ਤੇ ਹੈਗੇ ਹੁਣ ਕੋਈ ਤਾਂ ਫਾਇਦਾ ਲਈਏ।
ਪੂਰਾ ਸ਼ਹਿਰ ਉਹ ਪਾਣੀ ਦੇ ਵਿੱਚ ਆ, ਪੂਰਾ ਟੋਟਲੀ।
ਅੱਛਾ, ਇਹ ਬਾਈ ਆਪਣਾ ਇਹਨਾਂ ਤੇ ਹੁਣ ਇੱਥੇ ਰਹਿੰਦੇ ਨੂੰ ਕਾਫੀ ਜ਼ਿਆਦਾ ਟਾਈਮ ਹੋ ਗਿਆ, ਤਾਂ ਹੀ ਆਪਾਂ ਇਹਦੇ ਕੋਲ ਆਏ ਆ। ਤੇ ਇੱਕ ਗੱਲ ਹੋਰ ਕਹਿਣੀ ਸੀ,
ਇਹ
ਸਪੇਨ ਵਾਲੇ ਬੰਦੇ ਮੋਕ ਗਏ, ਮੋਕ ਮਾਰ ਗਏ ਸਾਰੇ, ਜਿੰਨੇ ਬੰਦਿਆਂ ਨੇ ਪੁੱਛਿਆ ਕਿ ਭਾਜੀ ਹਨਾ ਕਿੱਦਾਂ, ਕਿ ਚੱਲ ਇੱਕ ਆਸਰਾ ਜਿਹਾ ਹੋ ਜਾਂਦਾ ਨਾ ਬੰਦੇ ਨੂੰ, ਤੇ ਆਪਣਾ ਆਉਂਦਾ ਤਾਂ ਕੋਈ ਕਹਿੰਦਾ ਚੱਲ ਆਪਣੇ ਵੀਰ ਭਰਾ ਹੁਣ ਮਿਲਦੇ ਆ। ਹੁਣ ਇਹਨੂੰ ਮੈਂ ਕਿਹਾ ਸੀ, ਇਹਨੇ ਤੇ ਇੱਕ ਵਾਰੀ ਚ ਕਿਹਾ, ਕਹਿੰਦਾ ਆਇਆ ਜਿੱਦਾਂ ਮਰਜ਼ੀ ਬਸ ਮੇਰੇ ਕੋਲ ਆ ਜਾ, ਬਾਕੀ ਦਾ ਕੰਮ ਆਪਾਂ ਦੇਖ ਲਾਂਗੇ ਸਾਰਾ ਕੁਝ ਇੱਥੇ। ਹੁਣ ਆਪਾਂ ਰਾਤ ਦੇ ਇਦਾਂ ਹੀ ਬਸ ਰਹੇ ਨੇ, ਘਰ ਲਿਆ ਬਾਈ ਨੇ, ਇੱਥੇ ਨਜ਼ਾਰੇ ਨਜ਼ੂਰੇ ਨਾਲ ਰਹੇ ਆ। ਹੁਣ ਵੀ ਪੂਰਾ ਕਹਿੰਦਾ ਤੈਨੂੰ ਘੁਮਾਉਣਾ, ਛੁੱਟੀ ਕੀਤੀ ਅਗਲੇ ਨੇ ਮੇਰੇ ਕਰਕੇ ਸਪੈਸ਼ਲ। ਇਹ ਕੋਈ ਛੋਟੀ ਗੱਲ ਵੀ ਨਹੀਂ ਆ, ਉਹ ਵੀ ਬਾਹਰ ਦੀ ਕੰਟਰੀਆਂ ਜਾਣ ਕੇ। ਉੱਥੇ ਬੰਦੇ ਸਾਡੇ ਕਈ ਜਿਹੜੇ ਪੱਕੇ ਵੀ ਹੋਏ ਆ, ਕਈ ਵਿਚਾਰੇ ਹੋਰ ਵੀ ਯਾਰ ਦੋਸਤ ਆ, ਪਰ ਗੱਲ ਹੁੰਦੀ ਆ ਦਿਲ ਮਿਲੇ ਦੀ ਹਨਾ। ਹੁਣ ਬਾਕੀ ਚਲੋ ਇਹੋ ਜਿਹੀ ਗੱਲਾਂ ਆਪਾਂ ਬਹੁਤੇ ਨਹੀਂ ਕਰਨੀਆਂ, ਤੇ ਬਸ ਤੁਰੇ ਹੀ ਜਾਂਦੇ ਆ। ਤੇ ਗਰਮੀ ਵੀ ਯਾਰ ਕਾਫੀ ਹੋ ਗਈ ਆ, ਤੇ ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਦਾ ਸਾਰਾ ਵਿਊ। ਤੇ ਆਏ ਆਪਾਂ ਹੁਣ ਕੈਫੇ 'ਚ ਕੌਫੀ ਪੀਣ, ਬਾਈ ਨੇ ਕੌਫੀ ਕਰਾਈ ਹੈ ਤੇ ਨਾਲ ਆ ਖਾਣ ਪੀਣ ਨੂੰ ਆ, ਭੁੱਖ ਵੀ ਲੱਗੀ, ਮੈਂ ਥੋੜ੍ਹਾ ਬਹੁਤ ਆਸਰਾ ਕਰ ਲਈਏ। Thanks to Chandan Singh Sidhu. ਸੰਗੀ ਕਹਿੰਦਾ ਹੁਣ ਇਹਨੇ ਸੱਚ ਦੱਸਿਆ, ਕਹਿੰਦਾ ਕਹਿੰਦਾ ਤੇਰਾ ਮੈਂ ਵਲੋਗ ਕਦੀ ਪਹਿਲਾਂ ਵੇਖੇ ਨਹੀਂ, ਪਰ ਅੜਕਾ ਵੇਖਣੇ। ਮੈਂ ਕਿਹਾ ਉਹ ਤੂੰ ਵੇਖਣੇ ਹੀ ਆ ਕਿਉਂਕਿ ਤੂੰ ਆਪ ਆਇਆ ਵਿੱਚ।
ਆਹੋ, ਸਹੀ ਗੱਲ ਆ, ਪਹਿਲਾਂ ਮੈਂ ਦੇਖਿਆ ਨਹੀਂ ਕਦੀ।
ਹਾਂ, ਨਹੀਂ ਨਹੀਂ, ਜ਼ਰੂਰ ਜ਼ਰੂਰ।
ਚੱਲ ਕੋਈ ਨਾ, ਹੁਣ ਦੇਖਿਆ ਜਾਏ ਅੱਗੇ ਕੋਲੋਂ।
ਚਲੋ ਮੁੜ ਪੀਂਦੇ ਆ ਤੇ ਫਿਰ ਨਿਕਲਦੇ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦੇ ਅੱਗੇ ਸਾਰਾ ਸਿਸਟਮ। ਤੇ ਬੰਦਾ ਸਾਡਾ ਆ, ਇਹਦੀ ਸ਼ੋਪ ਆ, ਤੇ ਬਾਕੀ ਦੇ ਤੇ ਕੋਈ ਆਇਆ ਨਹੀਂ ਮੇਰੇ ਹਿਸਾਬ ਨਾਲ। ਹੁਣ ਇਹਨੇ ਸੈਟਿੰਗ ਸ਼ੂਟਿੰਗ ਕਰਕੇ ਜਾਣੀ ਆ ਆਪਣੇ ਵਾਲਾਂ ਵੂਲਾਂ ਦੀ। ਆਪਾਂ ਵੀ ਬਸ ਪਰਨਾ ਅੱਜ ਛੋਟਾ ਤਾਂ ਹੀ ਬੰਨਿਆ, ਗਰਮੀ ਬੜੀ ਆ ਤੇ ਮੈਂ ਕਿਹਾ ਚੱਲ ਇੱਦਾਂ ਬਣ ਜਾਂਦੇ ਆ ਅੱਜ। ਬਾਕੀ ਆਪਾਂ ਪਜਾਮੇ ਪਜੂਮੇ ਪਾਏ ਇਹਨੇ ਤੇ ਪੈਂਟ ਪੁੰਟ ਪਾਈ ਵਾ ਬਾਈ। ਚਲੀਏ, ਦਾੜੀ ਵੀ ਆਪਾਂ ਇਹਦੇ ਕੋਲ ਕਟਾਉਣੀ ਹੈ ਕੱਲ ਨੂੰ। ਕਹਿਣ ਵਾਲੇ ਬਣਾ ਕੇ ਇਟਲੀ ਤੋਂ ਦਾੜੀ ਕਟਾਈ। ਹੁਣ ਬਸ ਚੱਲੀਏ ਛੇਤੀ।
ਇਟਾਲੀਅਨ ਨਾਈ ਤੋਂ।
ਇਟਾਲੀਅਨ ਨਾਈ ਕੋਲ, ਪੰਜਾਬੀ ਨਾਈ ਪਰ ਹੈ ਬੇਸ ਇਨ ਇਟਾਲੀਅਨ। ਲਾ ਕੇ ਲਈ ਜਾਂਦਾ ਲੈ ਲੈ। ਤੇ ਕੌਫੀ ਕਾਫੀ ਪੀ ਕੇ ਯਾਰ ਹੁਣ ਖਾ ਪੀ ਕੇ ਆਪਾਂ ਤੇ ਆ ਨਿਕਲ ਪਏ ਆ ਸਟੇਸ਼ਨ ਵੱਲ ਨੂੰ, ਰੇਲਵੇ ਸਟੇਸ਼ਨ ਜਿੱਥੇ ਰਾਤੀ ਉਤਰੇ ਹਾਂ। ਹੁਣ ਇੱਥੋਂ ਟ੍ਰੇਨ ਆਪਣੀ ਹੋਰ ਦਸ ਕੁ ਮਿੰਟ ਬਾਅਦ ਆ ਟ੍ਰੇਨ, ਤੇ ਉਹ ਚੱਕ ਕੇ ਫਿਰ ਜਾਂਦੇ ਆ ਵੈਨਿਸ ਤੇ ਦੇਖਦੇ ਆ।
ਕਿੰਨੇ ਦਾ ਮੈਂ ਉਹੀ ਪੁੱਛਦਾ।
ਪਰ ਆਹ ਵੇਖੋ ਇੱਥੇ ਯਾਰ ਸੱਚੀ ਆ ਬਹੁਤ ਜ਼ਿਆਦਾ ਸਾਊਂਡ ਤਾਂ ਹੈ ਵੀ ਵਧੀਆ ਲੱਗਣ ਡਈ ਸੁਣ ਕੇ, ਐਂ ਜਿਹੜਾ ਪਿੰਡਾਂ 'ਚ ਹੁੰਦਾ ਨੀ ਆਪਣੇ ਸ਼ਾਮ ਜਿਹਨੂੰ ਠੰਡੇ ਮੌਸਮ 'ਚ ਡੱਡੂ ਜੇ ਕਰਦੇ ਆ ਚੀਂ ਚੀਂ, ਤੁਹਾਨੂੰ ਸੁਣਦੀ ਹੋਣੀ ਮੇਰੇ ਖਿਆਲ ਨਾਲ ਇਹਦੇ ਵਿੱਚ ਆਵਾਜ਼।
ਜੀ ਭਾਜੀ। ਪੂਰਾ। ਆਹੋ ਸਾਲਿਆ, ਇੱਥੇ ਇੱਕ ਡੱਬੀ ਭੈਣ ਚੋ ਸਤਾਰਾਂ ਸੌ ਰੁਪਏ ਦੀ ਪੈਂਦੀ ਆ।
ਬਾਕੀ ਯਾਰ ਮੈਂ ਤਾਂ ਪੂਰਾ ਐਕਸਾਈਟ ਹਾਂ ਅੱਜ, ਐ ਐਨਰਜੈਟਿਕ ਆ ਕੰਮ ਆਪਣਾ।
ਮੇਰੀ ਗੱਲ ਕਰਾਈ ਜਰਾ ਅੰਕਲ ਨਾਲ, ਜਿਹੜੇ ਅੰਕਲ ਨਹੀਂ
ਬਸ ਥੋੜਾ ਲੇਟ ਆ ਤਾਂ ਪੁਲਿਸ ਸਟੇਸ਼ਨ
ਅੰਕਲ ਜੀ ਨਾਲ ਕਰਾਈ ਜਰਾ ਗੱਲ ਮੇਰੀ। ਉਹ ਮੈਂ ਕਿਹਾ
ਹੁਣ ਜੀ ਟਿਕਟ ਕਢਾਉਣ ਡੇ ਆ, ਇੱਕ ਤਾਂ ਕਢਾ ਲਈ ਆਪਾਂ, ਇੱਕ ਰਹਿ ਗਈ ਆਪਣੀ। ਹੁਣ ਦੱਸੋ ਤੁਹਾਨੂੰ ਬਾਈ ਕਿੱਦਾਂ ਕਰਨਾ। ਡਰ ਡਰ ਕੇ ਉਂਗਲਾਂ ਮਾਰਨ ਡਿਆ ਈ ਸਕਰੀਨ।
ਲੈ ਡਰ ਕੇ ਉਂਗਲਾ ਸਾਲਿਆ, ਇਹ ਕਿਤੇ ਟੁੱਟ ਚੱਲੀ ਆ।
ਇਹ ਇਹਦਾ ਇਹਦਾ ਮਤਲਬ ਟਿਕਟਸ ਮੈਂ ਬਿਗਲਿਟੀ ਜੋ ਵੀ ਤੁਹਾਡੇ ਹੈਗਾ।
ਇਹ ਨਹੀਂ ਟੁੱਟਦੀ, ਟੈਨਸ਼ਨ ਨਾ ਲੈ। ਬਲੀਅਤੀ ਬਿਗਲੀ ਨਹੀਂ ਸਾਲਿਆ, ਬਲੀਅਤੀ
ਇੱਕ ਯਾਰ ਇਹਨਾਂ ਦੇ ਸਾਡੇ ਪ੍ਰੋਨਾਂਸੀਏਸ਼ਨ ਦੇ ਹਿਸਾਬ ਨਾਲ ਯਾਰ ਤੁਹਾਨੂੰ ਇਹ ਭਰਾਵਾ ਕੁਝ ਹੋਰ ਵਾ।
ਬਿਗਲੀ
ਜਿੱਦਾਂ ਕੱਲ ਨਹੀਂ ਮੈਂ ਕਹਿਣ ਡਿਆ ਸੈਂਟਰਲ ਨੂੰ ਇਹ ਪਤਾ ਕੀ ਕਹਿੰਦੇ ਚਿੰਤਰਾਲੇ, ਸੈਂਟਰਲ ਲਿਖਿਆ ਸੀ ਪੂਰਾ ਉੱਥੇ, ਜਿੱਦਾਂ ਆਪਣੀ ਇੰਗਲਿਸ਼ ਹੁੰਦਾ ਨੋਰਮਲ।
ਚੰਤਰਾਲੇ।
ਤੇ ਵੇਖੋ ਹੁਣ ਟਿਕਟ ਲੈਣੀ ਆ, ਮਸ਼ੀਨਾਂ ਆ ਮਸ਼ੀਨਾਂ ਲੱਗੀਆਂ ਹੁੰਦੀਆਂ ਸਾਰੀਆਂ ਇੱਥੇ ਇੱਦਾਂ ਵੰਨ ਸੋਨੇ ਇੱਦਾਂ।
ਪੇਮੈਂਟ ਵੀ ਦਿਖਾ ਕਿੱਦਾਂ ਹੁੰਦੀ ਆ। ਦੇ ਇਹ ਤਾਂ ਪੇਮੈਂਟ ਵੀ ਦੇਖ ਲੈ,
ਕਾਰਡ ਨਾ ਦਿਖਾ
ਦਿਖਾ ਦੇ, ਉੱਤੇ ਕਿਹੜਾ ਕੁਝ ਹੋ ਗਿਆ।
ਲੈ, ਆਹੋ ਬੜਾ ਲੱਗਣਾ ਬਸ। ਆਹ ਫਾਇਦੇ ਨਾ ਇਹ ਕੰਟਰੀਆਂ ਦੇ ਵਿੱਚ, ਐਪਲ ਪੇ ਕਰ ਦੋ ਸਿੱਧਾ ਇਹਨਾਂ ਨੂੰ ਵਾਲਟ 'ਚ ਐਡ ਕਰਕੇ, ਕਾਰਡ ਕੂਡ ਕੈਰੀ ਕਰਨ ਨਾਲੋਂ ਵਧੀਆ। ਇਹ ਹੁਣ ਤੇ ਆਪਣੀ ਇੱਕ ਤੇ ਇਹੀ ਜਿੱਦਾਂ ਸਾਢੇ ਦਸ ਵਜੇ ਵਾਲੀ ਉਹ ਤਾਂ ਨਿਕਲ ਗਈ, ਤੇ ਹੁਣ ਇਹ ਜਾਣੀ ਗਿਆਰਾਂ ਵੱਜ ਕੇ ਤਿੰਨ ਮਿੰਟ ਤੇ, ਤੇ ਸਾਢੇ ਬਾਰਾਂ ਇਹਨੇ ਸਾਨੂੰ ਉੱਥੇ ਲਾਣਾ ਆ।
ਭੈਣ ਦੀ ਯਾਰ ਮੂੰਹ ਕੱਟ ਹੋ ਗਏ।
ਆਹ ਟਿਕਟ ਹੁਣ ਆਪਣੀ ਹੋ ਰਹੀ ਆ, ਆਪਣੀ ਹੋ ਕੇ ਡਨ ਤੇ ਉੱਚੇ ਆਏ ਨਹੀਂ, ਉੱਥੋਂ ਹੀ ਫੜ ਲੈਣੀ, ਬਸ ਚੱਲੀਏ ਫਿਰ। ਓ ਹੋ ਹੋ ਹੋ, ਆ ਗਈ ਟਿਕਟ ਆ ਲੈ, ਮੈਨੂੰ ਫੜਾਤੀ ਇਹ।
ਕੀ ਰਹਿ ਗਿਆ? ਤੇ ਟਿਕਟ ਲੈ ਲਈ ਆ, ਹੁਣ ਆਪਾਂ ਇੱਥੇ ਅੰਡਰਗਰਾਉਂਡ ਜਾਣਾ। ਇਹਨਾਂ ਦੇ ਨਾਲ ਜਿੱਦਾਂ ਪਲੇਟਫਾਰਮ ਸਾਰੇ ਜ਼ਿਆਦਾਤਰ ਥੱਲੇ ਹੁੰਦੇ, ਜਿੱਦਾਂ ਹੁਣ ਆਪਣਾ ਚਾਰ ਪਲੇਟਫਾਰਮ ਆ, ਦੋ ਤੋਂ ਛੇ ਦੇ ਅੰਡਰ ਆਪਾਂ ਜਾਣਾ ਇੱਦਾਂ ਇੱਦਾਂ। ਉਹ ਗੁਰੂਆ, ਮੈਂ ਉੱਥੋਂ ਕੀ ਨਾਮ ਲੈਂਦੇ, ਜਦੋਂ ਬਾਰਸਲੋਨਾ ਤੋਂ ਏਅਰਪੋਰਟ ਨੂੰ ਆਉਣਾ ਸੀ ਨਾ, ਤੇ ਉੱਥੇ ਐਟਮ ਕੀ ਪਈ ਮੇਰੇ ਨਾਲ, ਥੱਲੇ ਹੀ ਥੱਲੇ ਹੀ ਜਾਈ ਜਾਵਾਂ ਥੱਲੇ।
ਹਾਂ।
ਭੈਣ ਚੋ ਲਿਫਟਾਂ ਦੂਜੀਆਂ ਉਹ ਜਾ ਜਾ ਕੇ ਉੱਤੋਂ ਗਰਮੀ ਗਰਮੀ ਅੰਤਾਂ ਦੀ ਤੇ ਭਰਾਵਾ।
ਆਹੋ, ਏਦਾਂ ਹੁੰਦਾ। ਅੱਛਾ। ਹੋ ਜਾਂਦਾ ਯਾਰ।
ਫੇਰ ਘੱਟੋ ਘੱਟ ਮੈਂ ਸੱਤ ਕੇ ਅੱਠ ਵਾਲੀਆਂ ਜਿਹੜੀਆਂ ਉਹ ਚੱਲਦੀਆਂ ਨੇ, ਕਿ ਕਿਹੜੀਆਂ ਹੁੰਦੀਆਂ ਵਾ ਉਹ ਪੌੜੀਆਂ ਜਿਹੜੀ ਆਟੋਮੈਟਿਕ ਚੱਲਦੀਆਂ, ਐਸਕੇਲੇਟਰ ਜਿਹੜੀਆਂ ਹੁੰਦੀਆਂ, ਉਹ ਭਰਾਵਾ ਤੁਰ ਤੁਰ ਉਹ ਚੜ੍ਹ ਚੜ੍ਹ ਕੇ ਉਹਨਾਂ ਦੇ ਥੱਲੇ ਤੇ ਤੂੰ ਸਾਲਾ ਹੁੰਮਸ ਇੰਨੀ ਆ।
ਆਹੋ ਆਹੋ, ਐਸਕੇਲੇਟਰ।
ਵੇਖੋ, ਹੁਣ ਆਪਾਂ ਜਿੱਦਾਂ ਉੱਥੋਂ ਥੱਲੇ ਆਏ ਆ, ਹੁਣ ਚੜ੍ਹਦੇ ਪਏ ਉੱਪਰ ਜਾ ਕੇ। ਇੱਥੇ ਆਪਣਾ ਸਟਾਪ ਆ, ਮਤਲਬ ਕਿਹੜਾ ਪਲੇਟਫਾਰਮ? ਚਾਰ, ਹਾਂ, ਚਾਰ ਪਲੇਟਫਾਰਮ ਆ।
ਚਾਰ, ਕੁਆਤਰੋ।
ਕੁਆਤਰੋ ਮਨਾਸਤਾ, ਇੱਟਲੀ ਦਾ ਪਾਸਤਾ ਮੈਨੂੰ ਵੀ ਆਉਂਦੀ।
ਇਟਲੀ ਚ ਕੁਆਤਰੋ ਕਹਿੰਦੇ ਉਹਨੂੰ।
ਕਿੰਨੂੰ?
ਚਾਰ।
ਚਾਰ ਨੂੰ, ਅੱਛਾ।
ਆਹ ਦੇ ਸਾਲਾ, ਇਹਦੇ ਵਿੱਚ ਇੱਥੇ ਤੈਨੂੰ ਉਹ ਵੀ ਦਿਖਣਾ ਚੰਦ ਵੀ।
ਆਹੋ, ਚੰਦਰਮਾ ਵੀ ਨਿਕਲਿਆ ਅਜੇ ਤੱਕ ਇੱਥੇ ਇੱਥੇ ਹਾਂ, ਆ ਗਿਆ, ਆ ਗਿਆ। ਇਹੋ ਹੀ ਆ ਭਰਾਵਾ, ਮੈਨੂੰ ਘੁਮਾਈ ਫਿਰਾਈ ਜਾਣ ਡਿਆ ਇੱਥੇ, ਨਜ਼ਾਰੇ ਆਈ ਜਾਂਦੇ ਕਿ ਰਾਤੀ ਆਪਾਂ।
ਉਹ ਦੇਖੋ।
ਹਾਂ,
ਉਹ ਚਲਾ ਉਹਨਾਂ ਨੂੰ ਮਿਲ ਕੇ ਆਈਏ।
ਕੌਣ ਆ? ਅੱਛਾ ਚੱਲ, ਇਹ ਹੁਣ ਖੜਨ ਲੱਗਾ।
ਉਹ ਕੁੜੀਆਂ ਉਹ ਆ ਜਾ ਚੱਲ।
ਮੈਨੂੰ ਇੰਟਰੋਡਿਊਸ ਕਰਾ ਕੇ ਲਿਆਂਦਾ ਹੁਣ ਕਿਸੇ ਨਾ ਕਿਸੇ ਨਾਲ ਜਾ ਕੇ ਉੱਧਰ ਜਾ ਕੇ। ਹੁਣ ਥੱਲੇ ਜਾਣਾ ਫਿਰ।
ਇਧਰੋਂ ਦੀ ਨਾਲ ਹੀ ਆਪਾਂ ਉੱਤੇ ਚੜ ਜਾਣਾ। ਉਹਨਾਂ ਨੂੰ ਦੇਖ ਕੇ ਤਾਂ ਆਈਏ ਕੌਣ।
ਤੋ ਟ੍ਰੇਨ 'ਚ ਆਪਾਂ ਕਰ ਲਿਆ ਬੋਰਡ। ਕੱਲ੍ਹ ਦੇ ਤੁਸੀਂ ਦੇਖੀ ਹੀ ਸਾਡੀਆਂ ਟ੍ਰੇਨ।
ਓ ਯਾਰ, ਮੇਰਾ ਚਾਰਜਰ ਇੱਥੇ ਲੱਗ ਜਾਣਾ ਸੀ, ਮੈਂ ਲੈ ਕੇ ਨਹੀਂ ਆਇਆ।
ਹਾਂ, ਤੇ ਲੱਗਦੀ ਆ ਆਹੀ ਕੱਲ੍ਹ ਦਾ ਸਿਸਟਮ ਇਹਨਾਂ ਦਾ। ਚੱਲ ਕੋਈ ਨਹੀਂ, ਨਹੀਂ ਲਿਆਂਦਾ ਤੇ ਹੁਣ ਤੁਹਾਨੂੰ ਵਿਊ ਦਿਖਾਉਣੇ ਜੀ ਦੇਖਦੇ ਹੋਏ। ਤੇ ਤੇ ਆਪਣਾ ਯਾਰ ਪਹਿਲਾਂ ਪਲਾਨ ਸੀ ਗੱਡੀ ਤੇ ਜਾਣ ਦਾ, ਬਾਈ ਨੇ ਗੱਡੀ ਵਾਲੇ ਬਾਈ ਕਿਸੇ ਵੀਰ ਨੂੰ ਕਿਹਾ ਸੀ ਨਾਲ ਜਾਣ ਨੂੰ। ਫਿਰ ਮੈਂ ਇਹਨੂੰ ਕਿਹਾ ਕਿ ਯਾਰ ਗੱਡੀ 'ਤੇ ਜਾਣ ਦਾ ਫਾਇਦਾ ਨਹੀਂ, ਕਿਉਂਕਿ ਗੱਡੀ 'ਤੇ ਆਪਾਂ ਕਿਸੇ ਹੋਰ ਰੂਟ ਤੋਂ ਜਾਣਾ, ਤੇ ਟ੍ਰੇਨ 'ਚ ਇਹ ਗੱਲ ਹੈ ਕਿ ਆਪਾਂ ਸਿਟੀ ਦੇ ਵਿੱਚੋਂ ਦੀ ਹੋ ਹੋ ਜਾਣਾ, ਨਾਲੇ ਵਿਊ ਹੋਣੇ ਵਧੀਆ। ਮੈਂ ਕਿਹਾ ਤੁਹਾਨੂੰ ਵਿਊ ਦਿਖਾਵਾਂਗੇ ਇਸੇ ਬਹਾਨੇ, ਤੇ ਤਾਂ ਕਰਕੇ ਆਪਾਂ ਫਿਰ ਟ੍ਰੇਨ 'ਚ ਹੀ ਆਏ ਹਾਂ। ਹੁਣ ਤੁਹਾਨੂੰ ਵਿਊ ਦਿਖਾਵਾਂਗੇ ਪੂਰਾ ਜਿੱਦਾਂ ਆਉਣਗੇ ਨਾ ਅੱਗੇ। ਬਾਕੀ ਤੁਸੀਂ ਪਹਿਲਾਂ ਪੱਠੇ ਵੇਖੋ, ਇੱਦਾਂ ਲੱਗਣ ਡਿਆ ਕਿ ਜਿੱਦਾਂ ਇਹ ਮੈਂ ਪੰਜਾਬ 'ਚ ਹੀ ਤੁਰਿਆ ਫਿਰਨ ਡਿਆ ਵਾਂ। ਬਾਕੀ ਜਿਉਂ ਜਿਉਂ ਇੱਥੋਂ ਬਾਹਰ ਜਾਵਾਂਗੇ, ਉਵੇਂ ਉਵੇਂ ਥੋੜ੍ਹੇ ਵਿਊ ਵਧੀਆ ਆਉਣ ਡੈ ਪੈਣੇ ਆ। ਤੇ ਚੰਦਨ ਭਾਜੀ, ਕੁਛ ਕਹਿਣਾ ਹੋਵੇ ਤੁਸੀਂ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਆ ਜੀ, ਹੁਣ ਦੇਖਦੇ ਆ ਅੱਗੇ ਅੱਗੇ ਜਿੱਦਾਂ ਜਿੱਦਾਂ ਵੀ ਜੋ ਕੁਛ ਹੀ ਆਏਗਾ। ਇਹ ਮੁੰਡਾ ਬਹੁਤ ਖੁਸ਼ ਆ ਅੱਜ, ਕਿਉਂਕਿ ਇਹ ਕੈਮਰੇ ਤੇ ਅੱਗੇ ਆ ਗਿਆ ਅੱਜ ਤੇ ਵਲੋਗ 'ਚ ਚਾਅ ਹੀ ਬੜਾ ਇਹਨੂੰ ਅੱਜ, ਕਹਿੰਦਾ ਮੈਂ ਵੀ ਹੁਣ ਟੀਵੀ ਤੇ ਆਉਂਗਾ।
ਲੈ, ਸਹੀ ਆ, ਸਹੀ ਆ। ਮੈਂ ਵੀ YouTube ਤੇ ਆ ਗਿਆ ਬ్రో।
ਬਾਕੀ ਯਾਰ ਮੇਰੇ ਭਰਾ, ਬਾਕੀ ਯਾਰ ਜਿਹੜੇ ਵੀ ਇੱਥੇ ਵਰੋਨਾ ਵਰੋਨਾ ਮੇਰੇ ਜਿਹੜੇ ਵੀਰ ਭਰਾ ਹੋ ਗਏ ਹੈ।
ਆ ਗਈ ਲੈ ਚੱਕੀ ਆ ਦੇ ਆ ਦੇ।
ਓਏ ਹੋਏ, ਨਹਿਰ ਆ ਗਈ। ਪਾਣੀ ਬੜਾ ਗੰਦਾ ਯਾਰ,
ਪਾਣੀ ਗੰਦਾ ਨਹੀਂ ਭਰਾ।
ਪਾਣੀ ਬਹੁਤ ਗੰਦਾ ਵੀਰ ਜੀ ਸੱਚੀ। ਇੱਧਰੋਂ ਵੇਖ ਕੇ ਨਾ ਲੱਗਦਾ ਇਦਾਂ ਜਿੱਦਾਂ ਪੰਜਾਬ ਜਿਹਾ। ਟਾਈਮ ਲੈਪਸ ਲਾਵਾਂ ਮੇਰਾ ਇਰਾਦਾ।
ਕਰੋ ਚੈੱਕ ਬਈ, ਪਹਾੜ ਚੈੱਕ ਕਰੋ। ਇਦਾਂ ਅੱਗੇ ਅੱਗੇ ਕਹਿੰਦੇ ਆ ਬਾਬਾ ਕਿ ਵਧੀਆ ਤੋਂ ਵਧੀਆ ਪਹਾੜ ਆਈ ਜਾਣੇ ਆ। ਬਾਕੀ ਯਾਰ ਹੈ ਬਿਊਟੀ। ਪਾਣੀ ਵਾਲਾ ਸ਼ਹਿਰ ਚ ਪਾਣੀ ਵਾਲਾ ਸ਼ਹਿਰ ਆ ਗਿਆ ਬਾਬਿਓ। ਉਹ ਸੱਚੀ ਉਹ ਸਾਰਾ ਪਾਣੀ ਸਮੁੰਦਰ 'ਚ ਆ ਗਏ ਆਪਾਂ।
ਤੈਨੂੰ ਮੈਂ ਕਿਹਾ ਸਾਲਿਆ ਇਹ ਪਾਣੀ ਨਹੀਂ ਪੂਰਾ ਸ਼ਹਿਰ ਹੀ ਪਾਣੀ।
ਤੇਰਾ ਭਲਾ ਹੋ ਜੇ। ਇੱਧਰ ਵੀ ਯਾਰ ਸਾਰਾ ਹੀ ਪਾਣੀ ਆ, ਦੂਸਰੀ ਸਾਈਡ ਵੀ ਸਾਰਾ ਪਾਣੀ ਆ। ਹੁਣ ਤੁਹਾਨੂੰ ਯਾਰ ਪਹਿਲਾਂ ਸ਼ੋਰਟ ਜਿਹੜੇ ਵੇਖਿਆ ਤੁਹਾਨੂੰ ਪਾਣੀ ਦਿਖਾਇਆ ਵਾ, ਹੁਣ ਤੁਹਾਨੂੰ ਦਿਖਾਉਣ ਲੱਗੇ ਬੱਸ ਮੇਨ ਸਿਟੀ ਹਾਈ ਬੱਸ। ਬਾਕੀ ਉੱਤਰ ਕੇ ਤੁਹਾਨੂੰ ਦਿਖਾਊਂਗਾ ਤੇ ਬਾਕੀ ਤੁਹਾਨੂੰ ਮੈਂ ਟ੍ਰੇਨ 'ਚੋਂ ਦਿਖਾਉਣਾ ਹੁਣ ਜਿਹੜਾ ਜੋ ਵਿਊ ਦੇਖਦਾ ਪਿਆ ਨਾ, ਵਰਥ it. ਜਰਾ ਸ਼ੀਸ਼ੇ ਕਰਕੇ ਨਾ ਬਲਰ ਹੋਈ ਜਾਂਦਾ ਕੰਮ ਯਾਰ ਮੇਰੇ ਨਾ ਆਪਣੇ ਕਿਉਂ ਬਲਰ ਹੋਈ ਜਾਂਦਾ।
Siamo in arrivo a Venezia Santa Lucia. Vi raccomandiamo prudenza nella discesa dal treno. We are now arriving in Venezia Santa Lucia. We advise you to be careful while getting off the train.
Venezia, Venezia ਸਹੀ ਬੋਲਿਆ?
ਵੈਨਿਸ।
ਵੈਨਿਸ। ਹਾਂ
ਸਾਲਾ ਮੈਂ ਮੈਂ ਵੀ ਨਹੀਂ ਆਇਆ ਪਹਿਲਾਂ ਇੱਥੇ। Italy 'ਚ ਮੈਂ ਰਹਿਣਾ, ਮੈਂ ਆਇਆ ਨਹੀਂ, ਪਰ ਟਾਈਮ ਨਹੀਂ ਲੱਗਦਾ।
ਕੀ ਇਹ ਵੀ ਮੇਰੇ ਨਾਲ ਹੀ ਆਇਆ ਜੇ ਤੇ ਵੇਲੀ
ਬਹੁਤ ਵਧੀਆ ਲੱਗ ਰਿਹਾ। ਮੈਂ ਤਾਂ ਆਂਦਾ ਹੀ ਰਹਿਣਾ ਇੱਥੇ, ਇਹਨੂੰ ਅੱਜ ਪਹਿਲੀ ਵਾਰੀ ਲੈ ਕੇ ਆਇਆ ਮੈਂ।
ਸਾਲਾ ਕੈਮਰਾ ਆਫ ਤੇ ਕਹਿੰਦਾ ਕਹਿੰਦਾ ਸੱਚੀ ਗੱਲ ਦੱਸਾਂ ਆਇਆ ਮੈਂ ਵੀ ਪਹਿਲੀ ਵਾਰੀ।
ਚੱਲ ਸਾਲਿਆ, ਮੈਂ ਤਾਂ ਉਦਾਂ ਹੀ ਓਦਾਂ ਦਾ ਏਦਾਂ।
ਓ ਬਾਬਾ ਵੇ ਚੱਲ ਜਿੱਦਾਂ ਵੀ ਆ, ਸੱਚ ਬਾਹਰ ਆਈ ਜਾਂਦਾ ਹੁੰਦਾ। ਹੁਣ ਨਹੀਂ ਤਾਂ ਤੂੰ ਖਾਂਦਿਆਂ ਪੀਂਦੇ ਦੱਸ ਦੇਣਾ ਕੋਈ।
ਲੈ ਤੈਨੂੰ ਲੈ ਕੇ ਜਾਣਾ, ਮੈਂ ਦੱਸ ਦੇਣਾ ਸਾਰਾ ਕੁਝ।
ਆਹੋ। ਤੇ ਹਾਂਜੀ ਬਾਬਿਓ, ਆਪਾਂ ਉਤਰ ਗਏ ਆ ਸਟੇਸ਼ਨ ਤੇ ਵੈਨਿਸ, ਤੇ ਮਾਹੌਲ ਵੀ ਪੂਰਾ ਵੇ ਵੀ ਹੈ। ਹੁਣ ਬਸ ਹੁਣ ਬਸ ਤਿਆਰੀਆਂ ਆ ਹੁਣ ਘੁੰਮਣ ਫਿਰਨ ਦੀਆਂ।
ਬਾਕੀ ਦਾ ਮਾਹੌਲ ਦਿਖਾਉਂਦੇ ਤੁਹਾਨੂੰ ਅੱਗੇ।
ਵਧੀਆ ਬਹੁਤ ਲੱਗਣ ਡਿਆ ਯਾਰ। ਬਾਕੀ ਉੱਧਰ ਵੀ ਜਾਂਦੇ ਆ, ਪਾਣੀ ਪੂਣੀ ਸਾਰਾ ਵੇਹਨੇ ਆ ਜਿੱਥੇ ਜਿੱਥੇ ਖੜੂਗਾ ਬਾਈ। ਹੁਣ ਘੁੰਮਦੇ ਫਿਰਦੇ ਆ।
ਬੋਟ ਤੇ ਚੱਲਦੇ, ਬੋਟ ਤੇ ਦਿਖਾਵਾਂਗੇ ਤੁਹਾਨੂੰ।
ਆਹ ਚੈੱਕ ਕਰੋ। ਬਾਕੀ ਯਾਰ ਇੱਥੇ
ਬੋਟ ਤੇ ਜਾ ਕੇ ਦਿਖਾਵਾਂਗੇ ਪਾਣੀ।
ਪਾਣੀ
ਬ్రో, ਯੋ ਬ్రో, ਪਾਣੀ ਦਿਖਾਵਾਂਗੇ ਤੁਹਾਨੂੰ।
ਬਾਕੀ ਯਾਰ ਵਧੀਆ ਹੈ ਉਸ ਤੇ।
ਬਸ ਤੁਸੀਂ ਡੁੱਬ ਕੇ ਮਰਨਾ।
ਮੈਂ ਕਿਹਾ ਤੁਹਾਨੂੰ ਚੈੱਕ ਕਰਵਾ ਦਈਏ ਇੱਥੋਂ ਦਾ railway station railway station railway station ਆਹ ਤੁਹਾਨੂੰ ਜਿਹੜੀ ਕਿਹਾ ਸੀ ਇਹਨਾਂ ਨੇ ਆਹ ਲਿਖਿਆ ਹੁੰਦਾ ਇੱਦਾਂ ਸਿਸਟਮ। ਬਾਕੀ ਅੰਦਰ ਠੰਡ ਆ, ਬਾਹਰ ਗਰਮੀ ਆ। ਬਾਕੀ ਵਾਹਵਾ ਸ਼ੋਪਾਂ ਵਾਹਵਾ ਯਾਰ ਹੈ ਸਟੇਸ਼ਨ ਤੇ ਮੈਨੂੰ ਬਹੁਤ ਵਧੀਆ ਲੱਗੀ ਇਹ ਚੀਜ਼। ਮੈਨੂੰ ਤਾਂ ਕੈਮਰਾ ਮਿੰਟ ਬਾਅਦ ਬੰਦ ਕਰਕੇ ਚਲਾਉਣਾ ਪੈਂਦਾ ਜਦੋਂ ਦੇਖੀਦਾ। ਓਏ ਹੋਏ ਹੋਏ, ਆ ਸਾਹਮਣੇ ਬਹੁਤ ਵਧੀਆ ਚੀਜ਼ ਆ ਯਾਰ। ਆ ਕੋਈ ਮੇਨ ਚੀਜ਼ ਹੈ ਇਹਨਾਂ ਦੀ? ਕੀ ਚੀਜ਼ ਆ ਦੱਸ ਨਾ ਮੇਰੇ ਦੱਸਣਾ ਲੋਕਾਂ ਨੂੰ ਫਿਰ।
ਕੇਜ਼ਾ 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 ਚਰਚ।
ਕਿਸ ਦਾ ਮਤਲਬ ਚਰਚ ਹੈ, ਇਹ ਚਰਚ ਹੈ ਜੀ ਇੱਥੋਂ ਦੀ।
ਬਾਕੀ ਮੈਨੂੰ ਵੀ ਨਹੀਂ ਪਤਾ।
ਬਾਕੀ ਬਾਕੀ ਚਲੋ ਜਿੱਦਾਂ ਵੀ ਆ, ਪਰ ਜਿਹੜੇ ਹਿਸਾਬ ਨਾਲ ਸੋਚਿਆ ਗਰਮੀ ਉਸ ਹਿਸਾਬ ਨਾਲ ਗਰਮੀ ਹੈ ਨਹੀਂ ਆ, ਪਰ ਯਾਰ ਬਹੁਤ ਸੋਹਣਾ ਪਾਣੀ ਵਾਲਾ ਸ਼ਹਿਰ
Venice bro, Venice.
ਵੈਨੀ। ਮੈਂ ਕਿਹਾ ਪਹਿਲਾਂ ਥੋੜਾ ਬਹੁਤਾ ਘੁੰਮ ਫਿਰ ਲਈਏ, ਇੱਧਰ ਲਾਗੇ ਛਾਗੇ ਵੇਖ ਲਈਏ, ਫਿਰ ਉਸ ਤੋਂ ਬਾਅਦ ਵੇਖਦੇ ਆ ਵਾਟਰ ਰਾਈਡ ਲੈਂਦੇ ਆ ਜਿਹੜੀ ਇੱਥੋਂ ਮਤਲਬ ਅੰਦਰ ਸਾਰਾ ਘੁਮਾਉਂਦੀ ਆ। ਉਹਦੀਆਂ ਟਿਕਟਾਂ ਟੁਕਟਾਂ ਇੱਥੋਂ ਮਿਲ ਜਾਂਦੀਆਂ। ਪਹਿਲਾਂ ਵੀਰ ਕਹਿਣ ਡਿਆ ਕਿ ਅੱਗੋਂ ਕੁਛ ਘੁੰਮ ਫਿਰ ਲਈਏ, ਵੇਖ ਦੂਖ ਲਈਏ ਸਿਸਟਮ ਜਿਹਾ ਕਿੱਦਾਂ ਸਿਸਟਮ ਹਨਾ, ਇਹਦਾ ਮਾਹੌਲ ਚਾਲ ਆ। ਜੇ ਆਏ ਆ ਤਾਂ ਹੁਣ ਸਿੱਧਾ ਤਾਂ ਨਹੀਂ ਜਾਵਾਂਗੇ ਉੱਧਰ, ਪਹਿਲਾਂ ਲਾਗੋਂ ਸਾਰਾ ਐਕਸਪਲੋਰ ਕਰ ਲਈਏ ਕੀ ਸਿਸਟਮ ਆ, ਕਿੱਦਾਂ ਕਿੱਦਾਂ ਹਿਸਾਬ ਨਾਲ। ਇਹ ਠੀਕ ਆ ਯਾਰ। ਇਹਨਾਂ ਦੀ ਬਿਲਡਿੰਗਾਂ ਦਾ ਜਿਹੜਾ ਆਰਕੀਟੈਕਚਰ ਜਿਹੜਾ ਵਰਤਿਆ ਸਿਸਟਮ ਇਹਨਾਂ ਦਾ ਬਹੁਤ ਵਧੀਆ ਚੀਜ਼ ਆ।
Venice, Venice. ਆਹ ਬੋਰਡ ਚਾਹੀਦੀ ਆਪਾਂ ਨੂੰ ਜੇ ਘੁੰਮਣਾ।
ਹੂੰ
ਮੈਂ ਅੱਜ ਫੇਰ ਕਰ ਲਈ ਛੁੱਟੀ, ਮੈਂ ਕਿਹਾ ਮੈਨੂੰ ਛੁੱਟੀ ਹੈ, ਮੈਂ ਜਾਣਾ ਘੁੰਮਣ। ਨਹੀਂ ਵਧੀਆ ਘੁੰਮਣਾ ਫਿਰਨਾ ਭਰਾ, ਮੇਰਾ ਦਿਮਾਗ ਵੀ ਖਰਾਬ ਹੋਇਆ ਪਿਆ ਕੰਮ ਕਰ ਕਰ।
ਘੁੰਮਦੇ ਘੁੰਮਦੇ ਆਪਾਂ ਇੱਧਰ ਨੂੰ ਆ ਗਏ ਆ। ਮਤਲਬ ਜਿਹੜੀ ਵੀ ਸਟਰੀਟ ਤੇ ਚੱਲ ਜਾਓ ਉੱਥੇ ਆ ਨਹਿਰਾਂ ਹੀ ਕੱਢੀਆਂ ਹੀ ਇਹਨਾਂ ਨੇ, ਇੱਧਰ ਵੀ ਆ, ਇੱਧਰ ਵੀ ਆ। ਹੋਟਲ ਹਾਟਲ ਵੀ ਸਾਰੇ ਇਹਨਾਂ ਨੇ ਇੱਥੇ ਕੈਫੇ ਹੋ ਗਏ ਸਾਰੇ ਸ਼ੋਰਾਂ ਤੇ ਖੋਲੇ ਆ।
ਹੁਣ ਕਿੱਧਰ ਜਾਈਏ ਯਾਰ?
ਉਹਦੇ ਪਤਾ ਨਹੀਂ ਲੱਗਣ ਡਿਆ, ਕੁਝ ਖਾ ਲਈਏ ਯਾਰ। ਸੋ ਹਾਂਜੀ ਵੀਰ ਜੀ, ਹੁਣ ਮੈਂ ਤੁਹਾਨੂੰ ਦਿਖਾਉਣ ਵਾਲਾ ਹਾਂ ਪੰਜਾਬ ਦਾ ਮਸ਼ਹੂਰ ਨਹਿਰ, ਜਿਹਦੇ ਵਿੱਚ ਕੋਈ ਮੱਛੀ ਨਹੀਂ ਹੈ। ਮੱਸੀ ਮੱਛੀ ਕਹਿੰਦੇ ਨਾ ਇੱਥੇ, ਕਿ ਮੱਸੀ ਨਹੀਂ ਹੈਗੀ। ਇਹ ਹੈ ਵੀਰ ਜੀ ਆਪਣੇ ਪੰਜਾਬ ਦਾ ਨਹਿਰ, ਪ੍ਰਸਿੱਧ ਨਹਿਰ ਵੀਰ ਜੀ। ਯਾਰ ਬਿਊਟੀ ਇਹਨਾਂ ਦੀ ਬਹੁਤ ਵਧੀਆ ਨਾ, ਬਿਲਡਿੰਗਾਂ ਦਾ ਜਿਹੜੇ ਡਿਜ਼ਾਈਨ ਆ ਸਾਰਾ ਕੁਝ।
ਹੂੰ
ਤੇ ਘੁੰਮਦੇ ਘੁੰਮਦੇ ਆਪਾਂ ਇੱਕ ਭਾਜੀ ਦੀ ਸ਼ੋਪ ਤੇ ਆਏ ਆ। ਸਾ ਦੇਖੋ ਸਮਾਨ ਚੈੱਕ ਕਰੋ, ਪੁੱਛਦੇ ਪਏ ਆ ਮਤਲਬ ਉਹ ਲਿਆ ਲੈ ਫੜ ਯਾਰ, ਲੈ ਕੇ ਚੱਲੀਏ।
ਆ ਐਨਕਾਂ ਲਾ ਲੈਣੀ
ਐਡ ਆਹ ਲਾ ਪਿੰਕ ਵਾਲੀ ਉੱਪਰ ਵਾਲੀ ਫੜ।
ਹਾਂ, ਲਾ ਲਈ। ਉਹ ਆ
ਓਏ ਉਹ ਲਾ ਮੋਲਾ ਮੋਲਾ, ਆਹ ਲਾ, ਆਹ ਵਾਲੀ ਲਾ, ਆਹ ਵਾਲੀ।
ਚੱਲ ਜਾ ਕੇ ਲੈਣੀ।
ਗੁਰੂ ਵਾਲਾ
ਆ ਉਧਰ ਵੀ ਹੈਗੀਆਂ ਦੂਜੀਆਂ, ਇਹਨਾਂ ਚ ਲਈਏ ਯਾਰ, ਮੇਰਾ ਇਰਾਦਾ ਇੱਕ ਐਨਕ ਲੈ ਲਈਏ। ਬਾਕੀ ਯਾਰ ਸ਼ੋਪ ਬੜੀ ਵਧੀਆ, ਛੋਟੇ ਜਿਹੇ ਥਾਂ 'ਚ ਤੇ ਸਮਾਨ ਵੇਖੋ ਕਿੰਨਾ ਰੱਖਿਆ ਭਾਈ ਨੇ, ਐ ਗੱਲਬਾਤ ਆ ਪੂਰੀ।
ਆ ਬੜੀਆਂ ਸੋਹਣੀਆਂ। बंधु भाई देखें पहले इसको, पहले पीछे करें
कोई बात नहीं।
ਇਹ ਨੂਬ ਆ ਜੀ ਮੇਰੇ ਨਾਲ ਆਇਆ,
भाई। शीशा है। अरे बंधु भाई हाँ ना बढ़िया लग रही हो।
ਐਟਮਾਂ ਲਈ ਜਾਂਦਾ। ਤਾਂ ਵਧੀਆ ਵਾ, ਤਾਂ ਵਧੀਆ ਤਾਂ ਵਧੀਆ ਲੱਗਣੀ ਆ।
कितने की है बंधु भाई ये?
ये सेवन है, सेवन सात।
हैं सात यूरो की।
ਆਪਣੇ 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 हमारे लिए कितना?
हमारे लिए कितने की?
हाँ लास्ट प्राइस हाँ कर दोगे भाजी, कह रहे हैं कर देंगे आराम से।
हाँ, कोई बात नहीं, आप तो
चल सही हो गया बंधु भाई, दे दे एक फिर। ਓ ਬ్రో
ਬਾਈ ਨੇ ਆ ਕੀਤੀ ਪਸੰਦ, ਹੁਣ ਤੁਹਾਨੂੰ ਮੈਂ ਆਪਣੀ ਦਿਖਾਉਣਾ।
मैं आपको
ਮੋਲਾ ਉਹ ਸੋਹਣੀ ਲੱਗੀ ਗੁਰੂਆ।
ਸਾਲਾ ਸੋਹਣੀ ਲੱਗਦੀ ਵੀ, ਤੈਨੂੰ ਕਹਿਣ ਤਾਂ ਦਿਆਂ ਮੈਂ।
ਇਹ ਹੋਰ ਕਲਰ ਵੇਖ ਕਿਹੜਾ ਇਹ ਚ ਹੈ।
ਆਹ ਹੀ ਵਧੀਆ ਲੱਗਦੀ।
इसमें ब्लैक नहीं, बोरा ब्लैक है।
ਮਿਲਾਨੋ।
ਚੱਲ ਆਇਆ ਬਾਹਰ ਚੱਲਦੇ ਆ।
ਯਾਰ ਆਪਣਾ ਨਾ ਚਾਰਜਿੰਗ ਦੀ ਵਾਵਾ ਪ੍ਰੋਬਲਮ ਆ ਰਹੀ, ਹੁਣ ਇੱਕ ਪਾਵਰ ਬੈਂਕ ਵੀ ਲੈ ਲਿਆ ਤੇ ਇੱਕ ਐਨਕ ਲੈ ਲਈ ਆਪਾਂ ਨਾਲ ਹੁਣ।
ਆ ਚੈੱਕ ਕਰ ਮੈਂ ਕੀ ਬਣਿਆ ਆ।
ਤੇ ਜਿਹੜੀ ਇਹਨੇ ਟੋਪੀ ਪਾਈ ਨਾ, ਐਨਕ ਲਾਈ, ਐਨਕ ਲਾਈ ਬਾਬੇ ਲੁੱਕ ਓਏ, ਮੈਂ ਨਾ ਲੁੱਕ ਤੂੰ ਹੀ ਆ ਬਸ ਇੱਥੇ। ਸੋਹਣੀ ਐਨਕ, ਮਾੜੀ ਨਹੀਂ ਆ।
ਨਹੀਂ ਐਨਕ ਤਾਂ ਵਧੀਆ।
ਹੁਣ ਅਸੀਂ ਆਏ ਇੱਕ ਸ਼ੋਪ ਤੇ ਤੇ ਡਰਿੰਕਾਂ ਲਈਆਂ ਤੇ ਇੱਥੋਂ ਹੁਣ ਪੀਜ਼ੇ ਖਾਣਗੇ।
ਤੇ ਪੋਸਟ ਸੀ ਤੇ ਪੋਸਟ
ਇੱਧਰ ਦੇ ਇਟਾਲੀਅਨ ਬੈਸਟ ਪੀਜ਼ਾ ਜਿਹੜੇ ਇੱਧਰ ਦੇ ਹੁੰਦੇ ਇਹਨਾਂ ਦੇ, ਉਹ ਲੱਗੇ ਆਉਂਦੇ ਤੇ ਤੁਹਾਨੂੰ ਦਿਖਾਉਂਦੇ ਆ। ਇੱਕ ਇੱਕ ਸਲਾਈਸ ਕਰਾਈ ਆ, ਭੁੱਖ ਲੱਗੀ ਥੋੜਾ ਆਸਰਾ ਕਰ ਲਈਏ, ਬਾਅਦ ਚ ਫੇਰ ਵੇਖਾਂਗੇ ਕੁਛ ਖਾਣ ਪੀਣ ਨੂੰ ਅੱਗੇ।
ਹੋਰ ਨਹੀਂ ਮੈਂ ਫੁੱਦੂ ਲਾ ਲਿਆ ਤੇਰਾ ਭਰਾ।
ਓ ਹੈਲੋ, ਤਿੰਨ ਸਲਾਈਸਾਂ ਕਰਾਈਆਂ, ਤਿੰਨੇ ਦੋ ਮਸ਼ਰੂਮ ਆ, ਦੋ ਨਹੀਂ ਕਰਾਉਣੇ ਨਾ, ਇੱਕ ਕਰਾਉਣਾ ਸੀ ਮਸ਼ਰੂਮ ਨਾਲ ਡਰਿੰਕਸ ਕਰਾਈ।
ਉਹ ਹੈਲੋ ਹੂੰ ਨਾਲ ਡਰਿੰਕ ਆ।
ਚਲੋ ਖਾ ਲਈਏ ਯਾਰ, ਬਹੁਤ ਭੁੱਖ ਲੱਗੀ ਆ। ਘੁੰਮਦੇ ਘੁੰਮਦੇ
ਓਏ ਉਹ ਕਿੱਦਾਂ ਪਿਆ
ਘੁੰਮਦੇ ਘੁੰਮਦੇ ਆ ਇੱਕ ਮਾਰਕੀਟ 'ਚ ਆ ਗਏ ਆ ਆਪਾਂ। ਹੁਣ ਗਰਮੀ ਵੀ ਵਾਧੂ ਹੋ ਗਈ ਹੈ ਤੇ ਲੋਕੀ ਵੀ ਘਟ ਗਏ ਆ। ਕੀ ਹੈਂ?
ਉਹ ਕੁੜੀ ਨੇ ਟੈਟੂ ਦੇਖੋ ਬਣਾ, ਟੈਟੂ ਦੇਖ ਕੁੜੀ ਦੇ।
ਆਹੋ, ਤੇ ਉਹਦੇ ਪਿੰਨੀਆਂ ਕਦਾ ਹਿੱਲਣ ਦੀਆਂ ਲੱਤ ਦੀਆਂ ਮੇਰੇ।
ਹੂੰ ਆਹ ਲਿਓਨਾਰਡੋ ਦਾ ਵਿੰਚੀ,
ਇਹ ਕੀ ਆ, ਮਿਊਜ਼ੀਅਮ ਆ ਕੋਈ?
ਉਹ ਸਾਲਾ ਜਿਹੜਾ ਮਸ਼ਹੂਰ ਪੇਂਟਰ ਆ ਦੁਨੀਆ ਦਾ, ਲਿਓਨਾਰਡੋ ਦਾ ਵਿੰਚੀ, ਤੈਨੂੰ ਪਤਾ ਹੀ ਨਹੀਂ
ਓ ਮੈਨੂੰ ਨਹੀਂ ਪਤਾ। ਅੰਦਰ ਆਏ ਆ ਆਪਾਂ ਤੇ ਕੁਛ ਇੱਦਾਂ ਅੰਦਰ ਜਾਣ ਦੇ ਪੈਸੇ ਲੱਗਦੇ ਆ ਤਾਂ ਆਪਾਂ ਲਾਉਣੇ ਨਹੀਂਗੇ,
ਹੈ ਨਹੀਂ ਗੇ
ਗਰੀਬ ਆਪਾਂ। ਸੋ ਇੱਥੋਂ ਇੱਥੋਂ ਵੇਖ ਲੈਂਦੇ ਆ। ਮੈਨੂੰ ਤਾਂ ਕੁਛ ਨਹੀਂ ਪਤਾ, ਇਹਨੇ ਦੱਸਿਆ ਕੁਛ ਇੱਦਾਂ ਇੱਦਾਂ ਐਂਸ਼ੀਅੰਟ ਜਿਹੀ ਚੀਜ਼ਾਂ ਵਾ, ਵਧੀਆ।
ਬ్రో। ਇਹ ਪੇਂਟਰ ਸੀਗਾ ਦੁਨੀਆ ਦਾ ਸਭ ਤੋਂ ਟੌਪ ਦਾ ਪੇਂਟਰ। ਇਹਦੀਆਂ ਇੱਕ ਇੱਕ ਪੇਂਟਿੰਗ ਆ ਨਾ ਪਤਾ ਨਹੀਂ ਕਿੰਨੇ ਕਿੰਨੇ ਕਰੋੜਾਂ 'ਚ ਵਿਕਦੀਆਂ।
ਅੱਛਾ ਹੁਣ ਹੈਗਾ ਵਾ।
ਹਾਂ ਅੰਦਰ ਸਾਰਾ ਮਿਊਜ਼ੀਅਮ ਆ ਨਾ ਉਹਦਾ।
ਬੰਦਾ ਚਲ ਗਿਆ ਨਾ ਹਾਲ, ਚੱਲ ਕੋਈ ਗੱਲ ਨਹੀਂ।
ਉਹ ਤਾਂ ਮਰ ਗਿਆ, ਬਹੁਤ ਪੁਰਾਣਾ ਵਾ। ਇਹਨੇ ਬਣਾਈ ਹੋਈ ਆ।
ਆਪਾਂ ਸਾਰਿਆਂ ਨੇ ਤੇ ਆਹ ਵੇਖੀ ਹੋਣੀ ਹੈ ਪੇਂਟਿੰਗ ਵੀ, ਕਹਿੰਦੇ ਇਸੇ ਬੰਦੇ ਨੇ ਬਣਾਈ ਹੋਈ ਹੈ। ਮੈਨੂੰ ਚਲੋ ਪਤਾ ਨਹੀਂ ਸੀ ਇਹਦਾ ਗੱਲਬਾਤ ਆ ਭਰਾ ਬੰਦੇ ਦੀ ਇੱਥੋਂ ਤੱਕ।
ਹੂੰ ਚਲਾ ਚਲੀਏ।
ਤੇ ਆਹ ਬਈ ਇੱਕ ਹੋਰ ਲੋਕੇਸ਼ਨ ਬੜੀ ਵਧੀਆ ਮਿਲੀ ਆ ਆਪਾਂ ਨੂੰ, ਤੁਹਾਨੂੰ ਵੀ ਦਿਖਾਉਣ ਲੱਗਾ ਮੈਂ, ਚੈੱਕ ਕਰਿਓ।
ਥੰਬਨੇਲ ਵੀ ਇੱਥੋਂ ਕ੍ਰੀਏਟ ਕਰ ਲਈ ਆ ਨਾ। ਆਪਣੇ ਕੱਚੀ ਗਰੀ ਦਾ ਵੀ ਸਿਸਟਮ ਹੈਗਾ ਜੇ, ਕੱਚੀ ਗਰੀ ਕੱਚੀ ਗਰੀ ਇੱਕ ਯੂਰੋ ਦੀ ਆ ਇੱਕ, ਆਪਣੀ ਕਿੰਨੀ ਕੁ ਹੋਣਾ ਜਾਂ ਨਾਰੀਅਲ ਹੋ ਸਕਦਾ ਜਿੱਦਾਂ ਵੀ ਆ। ਬਾਕੀ ਯਾਰ ਹੁਣ ਚੱਲੀਏ, ਮੁੰਡਾ ਕਹਿੰਦਾ ਕਿ ਵਾਟਰ ਰਾਈਡ ਵੀ ਲੈ ਆਈਏ। ਮੈਂ ਕਿਹਾ ਚੱਲ ਆ ਫਿਰ ਉਹ ਵੀ ਚੱਲ ਜਾਂਦੇ ਵੇਖਣ। ਓਏ ਆ ਵੱਡੀ ਦੀ ਹੋਣੀ ਆ, ਵੱਡੀ ਦੀ ਚੱਲ ਜਾਂਦੇ ਆ, ਛਾਂ ਦੀ ਛਾਂ ਨਾਲੇ। ਕੀ ਕਹਿੰਨੀ ਆ? ਅ ਬਾਕੀ ਹੁਣ ਸਭ ਕੁਝ ਟੁੱਟ ਗਿਆ ਵਾ, ਟਿਕਟ ਟੁਕਟ ਲੈ ਲਈ ਆ। ਹੁਣ ਆਹ ਕਰੂਜ਼ ਜੀ ਆਈ, ਮੈਂ ਸਾਨੂੰ ਇੱਥੇ ਹੀ ਜਾਣਾ ਵਾ ਜੋ ਵੀ ਹੈਗੀ ਆ। ਪੁੱਛਦਾ ਇਹਨੂੰ ਕਿਉਂਕਿ ਲੈਂਗੁਏਜ ਤੈਨੂੰ ਹੀ ਆਉਂਦੀ ਆ, ਫਿਰ ਦੱਸੇਗਾ ਤੇ ਫਿਰ ਪਤਾ ਲੱਗੂਗਾ ਆਪਾਂ ਨੂੰ ਕੀ ਚੱਕਰ ਆ ਤੇ ਕਿੱਦਾਂ ਨਹੀਂ।
ਦੱਬੀ ਨਾ ਜਾਵੇ।
ਲੈ ਤੇ ਗਏ ਆ ਯਾਰ, ਹੁਣ ਪਤਾ ਨੀ ਕਿਹੜੀ ਸਨਮਾਰਕ ਕਿਤੇ ਕੁਛ ਕਿਹਾ ਸੀ ਤੇ ਉੱਥੇ ਜਾਣਾ ਆ ਲੈ ਕੇ। ਤੇ ਹੁਣ ਤੁਹਾਨੂੰ ਦਿਖਾਉਂਦੇ ਇੱਥੋਂ ਦਾ ਵਾਟਰ ਟੂਰ। ਇੱਧਰ ਵੇਖ, ਸਿਕਿਉਰਿਟੀ ਨੇ ਮੇਰੇ ਹੱਥ ਦੇ
ਜਮਾ ਜੈਟ ਪਲੱਸ।
ਆਹ ਕੀਤੀ ਬੱਸ ਵਾਂਗੂ ਆ ਕੁਛ ਇਹਨਾਂ ਨੇ ਸਿਸਟਮ ਬਣਾਇਆ, ਸਿਸਟਮ ਨਹੀਂ ਪਤਾ।
ਸਾਨੂੰ ਸਿਸਟਮ ਹੀ ਨਹੀਂ ਪਤਾ ਇਹ ਕੁਛ, ਅਸੀਂ ਇਹੀ ਲੈ ਲਈ,
ਉਹਦੇ ਨਾਲ ਚਾਰ ਆਪਸ਼ਨਾਂ ਆਈਆਂ ਸੀ ਯਾਰ, ਇੱਕ ਬੱਸ ਬੱਸ
ਸਾਨੂੰ ਪਤਾ ਹੀ ਨਹੀਂ ਕਹਿੰਦਾ ਅਸੀਂ। ਆਹ ਸੀਗੀ ਮਤਲਬ ਮੇਰੇ ਦਾ ਨਾ ਏਅਰ ਏਅਰ ਬੱਸ ਜਿਹੜੀ ਕਹਿੰਦਾ ਸੀ।
ਹੋ ਸਕਦੀ ਇਹ ਨਹੀਂ ਹੈ ਜਿਹੜੀ ਦੂਜੀ ਆਹ ਲੱਗਦੀ ਮੈਨੂੰ ਮੇਰੇ ਖਿਆਲ ਨਾਲ ਆਹ ਹੋਣੀ ਸ਼ਾਇਦ।
ਆਹੋ ਆਹ ਹੀ ਆ।
ਇਹ 'ਚ ਜਾਣਾ ਮੰਮਾ ਵੇ ਟੋਰੀ ਨਾਲੇ
ਓਏ ਯਾਰ ਗਲਤੀ ਹੋ ਗਈ, ਆਪਾਂ ਇਹ ਲੈ ਲੈਣੀ।
ਤੇਰੀ ਬੱਸ ਵਿੱਚ ਬਹਿ ਗਏ। ਚੱਲ ਕੋਈ ਨਹੀਂ, ਪਾਣੀ 'ਚ ਤੇ ਹੈਗੇ ਆ ਨਾ,
ਸਾਲਾ ਜਿੱਦਾਂ ਦੀ ਹੈਗੀ ਮੈਨੂੰ ਇਹ ਡਰ ਆ ਡੁੱਬ ਨਾ ਜਾਏਗੀ।
ਨਹੀਂ ਜਾਂਦੀ ਕਿਤੇ।
ਆਹ ਦੇ ਆਹ ਦੇ ਪਾਣੀ ਸਾਰਾ ਯਾਰ, ਸ਼ਹਿਰ ਚ ਪਾਣੀ ਵੜਿਆ ਆ।
ਹੁਣ ਤੁਹਾਨੂੰ ਚਰਚ ਦਿਖਾਉਂਦੇ ਇੱਧਰਲੇ ਪਾਸੇ ਤੋਂ ਵਿਊ। ਓਏ ਹੋਏ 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 ਹੋਏ, ਡਰ ਵੀ ਲੱਗਦਾ ਕਿ ਫੋਨ ਹੀ ਨਾ ਚੱਲ ਜੇ।
ਉਹ ਤਾਂ ਹੈ।
ਹਾਂ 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 ਮੰਮੀ ਆ
ਆਹ ਦੇ ਆਹ ਚਰਚ ਆ। ਆਹ ਦੇ
ਜਦੋਂ ਕੰਬਦੀ ਆ ਨਾ, ਸਟਾਪ ਆ ਗਿਆ ਜੀ। ਤੇ ਹੁਣ ਰਾਈਡ ਲੈਣ ਤੋਂ ਬਾਅਦ ਤੇ ਆਪਾਂ ਉੱਤਰ ਕੇ ਆ ਗਏ। ਇੱਧਰ ਵੀ ਲੱਗੀਆਂ ਹੋਈਆਂ ਕਾਫੀ ਤਰ੍ਹਾਂ ਦੀ ਕਰੂਜ਼ ਤੇ ਇੱਥੇ ਰਸ਼ ਚੈੱਕ ਕਰਿਓ ਯਾਰ।
ਟੂਰਿਸਟ ਕਾਫੀ ਆਉਂਦੇ ਇੱਥੇ। ਉਹ ਲੋਕੇਸ਼ਨਾਂ ਹੁਣ ਬਹੁਤਾ ਤੁਹਾਨੂੰ ਇੰਨਾ ਹੁਣ ਆਹ ਚੀਜ਼ਾਂ ਨਹੀਂ ਦਿਖਾਉਣੀ ਜਿਹੜੀ ਕੋਈ ਮੇਨ ਮੇਨ ਹੋਊਗੀ ਕੋਈ ਹਨਾ। ਜਿੱਦਾਂ ਆਹ ਵੇਖਿਓ ਹੁਣ ਤੁਸੀਂ ਯਾਰ, ਆਹ ਆਹ ਬਿਲਡਿੰਗ, ਇਹ ਚੀਜ਼ਾਂ ਤੇ ਵਰਥ it ਆ। ਉਹ ਤੇਰਾ ਭਲਾ ਹੋ ਜੀ ਓਏ, ਅੱਬੇ ਉਹ ਚੈੱਕ ਕਰਿਓ ਯਾਰ। ਬਸ ਆਹ ਚੀਜ਼ਾਂ ਆ ਇੱਥੇ ਯੂਰਪ ਕੋਲ, ਬੰਦਾ ਘੁੰਮਣ ਲਈ ਆਵੇ ਇਹੋ ਜਿਹੀਆਂ ਥਾਵਾਂ 'ਚ। ਮੈਂ ਤਾਂ ਨਾ ਹਰ ਕਿਸੇ ਨੂੰ ਚਾਹੀਦਾ ਯਾਰ ਘੁੰਮਣਾ ਇੱਕ ਵਾਰੀ ਜ਼ਿੰਦਗੀ ਦੀ, ਇੱਕ ਜ਼ਿੰਦਗੀ ਮਿਲੀ ਆ, ਬੰਦਾ ਜਾਵੇ ਐਕਸਪਲੋਰ ਕਰੇ। ਐਂਡ ਤੇ ਜਾਂਦੇ ਟਾਈਮ ਤੇ ਕਿਹੜਾ ਪੈਸਾ ਚੱਲ ਜਾਣਾ ਕਿਸੇ ਦਾ ਨਾਲ ਹਨਾ ਵੀ। ਸੋ ਮੇਰੀ ਤੇ ਸੋਚਣੀ ਹੁਣ ਇਹੀ ਹੈ, ਆਪਣਾ ਕਰੋ ਇੰਜੋਏ ਵੀ ਕਰੋ ਜ਼ਿੰਦਗੀ ਮਾਣੋ ਵੀ, ਇਹ ਨਹੀਂ ਕਿ ਨੌ ਤੋਂ ਪੰਜ ਕੰਮ ਹੀ ਕਰੀ ਜਾਓ ਤੇ ਬਸ ਘਰਾਂ 'ਚ। ਚੈੱਕ ਕਰੋ ਯਾਰ,
ਆਹੋ ਪਿਆਨੋ।
ਤਾਂ ਸਾਰੇ ਰੈਸਟੋਰੈਂਟਸ ਆ, ਲਾਈਟ ਜਾਂ ਮਿਊਜ਼ਿਕ ਆ, ਤੇ ਬਾਕੀ ਆ ਆ ਆਹ ਚੀਜ਼ਾਂ ਤੇ ਆਹ ਥੋੜੀ ਜਿਹੀ ਇਹਨਾਂ ਨੇ ਨਾ ਕਰਾਫਟਿੰਗ ਜਿਹੀ ਕੀਤੀ ਹੋਈ ਹੈ, ਪੇਂਟਿੰਗਾਂ ਕਿੱਡੀਆਂ ਸੋਹਣੀਆਂ ਇਹਨਾਂ ਦੀਆਂ। ਆਹ ਇੱਥੋਂ ਦੀਆਂ ਲੋਕਲ ਸਟਰੀਟਾਂ ਆ, ਵੇਖ ਲਓ ਤੁਸੀਂ ਵੀ। ਬਾਕੀ ਪਿੱਛੇ ਥੋੜੇ ਜ਼ਿਆਦਾ ਕਰਾਊਡ ਜਿਹਾ ਸੀ ਉੱਥੇ, ਤਾਂ ਨਹੀਂ ਮੈਂ ਸਟਾਰਟ ਕੀਤਾ। ਆਹ ਵੇਖੋ, ਚੈੱਕ ਕਰੋ।
ਉਹ ਯਾਰ ਪਰਫਿਊਮ, ਪਰਫਿਊਮ,
ਹਾਂ ਹੂੰ ਪਰਫਿਊਮ ਕੀ ਕਰਨੇ ਆ ਆਪਾਂ,
ਫੂਮ ਫੂਮ।
ਗਲੀਆਂ ਕੁਛ ਇੱਦਾਂ ਦੀਆਂ ਆ ਵੇਖੋ। ਬਾਕੀ ਆਈਸਕ੍ਰੀਮਾਂ ਚੈੱਕ ਕਰੋ ਇੱਥੇ ਦੀ। ਚਲੋ ਖਾਂਦੇ ਉਹ ਆ ਓਏ ਚੁੰ ਇੱਕ ਆਪਾਂ ਨੂੰ ਮਿਲ ਗਈ ਆ।
Grazie quanto?
ਤੇ ਬਾਬੇ ਹੁਣ ਇੱਥੋਂ ਫਿਰ ਬਹਿ ਕੇ ਇੱਥੋਂ ਇੱਥੋਂ ਰੇਲਵੇ ਸਟੇਸ਼ਨ ਨੂੰ ਜਾਣਾ ਆ, ਤੇ ਇਸ ਤੋਂ ਬਾਅਦ ਫਿਰ ਅਸੀਂ ਚੱਲ ਜਾਣਾ ਘਰ ਨੂੰ। ਤੇ ਭੱਜੀ ਫਿਰਦੀ ਭੱਜੀ ਫਿਰਦੀ
ਉਹ
ਤੇ ਉੱਥੋਂ ਹੁਣ ਬਾਕੀ ਆਪਾਂ ਬਹਿ ਕੇ ਗਲੀ ਇੱਥੇ ਹੁਣ ਇਹਨਾਂ ਨੇ
But if I lay down and I play dead and Stay dead, then will you get bored of killing me?
Silhouettes of you are like a taunt. Never really know just what you want. With you I don't ever feel calm. I can feel the sweat inside my palms. Play with me like cats and a string. You don't understand the pain it brings. You don't ever wanna give me wings. You don't ever wanna set me free. You know I'm addicted to you, and it's twisted, you've been gifted with the evil voodoo. Got me coming back for more, even when I've been screwed. Dolls full of pins, pierce my heart straight through. I got issues in my head, I like you in my bed, but you keep me on red. Oh, everything is like a test, I better not text or I'll come off desperate.
But if I lay down and I play dead and I stay dead, maybe you'll get sick of being the monster out of my head, under my bed. Think you're something out of my nightmares, standing right there. But if I lay down and I play dead and I stay dead, then will you get bored of killing me?
So if I play dead, will you regret everything that you did, that you said? I don't think you understand what you're doing, and my heart's black and blue from the bruising. I feel like when I'm with you I'm losing.
ਤੇ ਬਦੋ ਬਦੀ ਆਈ ਐਨਕਾਂ ਲੈ ਕੇ ਆਏ ਆ ਬ్రో।
ਤੇ ਲੋ ਬਈ, ਆਪਣੀ ਜਿਹੜੀ ਹੀ ਅੱਜ ਦੀ ਜਰਨੀ ਕਹਿ ਸਕਦੇ ਆ ਤੇ ਆਪਣਾ ਵਾਟਰ ਕੀ ਕਹਾਂਗੇ ਯਾਰ ਉਹਨੂੰ, ਫੈਰੀ ਦਾ ਜਿਹੜਾ ਟੂਰ ਜਿਹਾ ਕਰਕੇ ਆਏ, ਉਹ ਆਪਣਾ ਹੋ ਗਿਆ ਡਨ।
ਕੀ ਵਾਟਰ ਸਿਟੀ
ਤੇ ਹੁਣ ਆਪਾਂ ਆ ਗਏ ਫਿਰ ਤੋਂ ਰੇਲਵੇ ਸਟੇਸ਼ਨ।
ਇਹਨੂੰ ਕਹਿੰਦੇ ਵਾਟਰ ਸਿਟੀ।
ਹੁਣ ਇੱਥੋਂ ਟਿਕਟ ਲੈ ਕੇ ਤੇ ਚੱਲਦੇ ਆ ਘਰ ਨੂੰ, ਕਿਉਂਕਿ ਕੱਲ ਨੂੰ ਮੇਰੀ ਫਿਰ ਇੱਕ ਨਵੀਂ ਡੈਸਟੀਨੇਸ਼ਨ ਸਟਾਰਟ ਕਰਨ ਦਾ ਸੋਚਦਾ ਪਿਆ ਆ। ਵੇਖਦੇ ਘਰੇ ਜਾ ਕੇ ਡਿਸਾਈਡ ਕਰਕੇ। ਤੇ ਤੋਂ ਥੱਕ ਵੀ ਬੜਾ ਗਏ ਆ, ਤੇ ਹੁਣ ਜ਼ਿਆਦਾ ਟਾਈਮ ਨਾ ਖਰਾਬ ਕਰੀਏ।
ਬਸ ਬਸ ਇਹ ਹੋ ਜਾਂਦਾ ਕੋਈ ਵੀਹ ਤੋਂ ਸ਼ੁਰੂ ਹੋ ਜਾਂਦਾ, ਵੀਹ।
ਤੇ ਉੱਥੋਂ ਚੱਕ ਕੇ ਟਿਕਟ, ਆਹ ਸਟੇਸ਼ਨ ਆ, ਉੱਥੋਂ ਟਿਕਟ ਫੜ ਕੇ ਕਰਕੇ ਤੇ ਘਰੇ ਪਹੁੰਚੇ ਜੇ ਆਪਾਂ ਨੂੰ ਫਿਰ ਇੱਕ ਇੱਕ ਜਾਂ ਦੋ ਘੰਟੇ ਲੱਗ ਜਾਣੇ ਜਾਂਦੇ ਜਾਂਦੇ ਆ। ਤੇ ਜਾ ਕੇ ਥੋੜਾ ਜਿਹਾ ਰੈਸਟ ਕਰਦੇ ਆ, ਫਿਰ ਸ਼ਾਮ ਨੂੰ ਮਾੜਾ ਮਾੜਾ ਘੁੰਮਦੇ। ਜੇ ਗਏ ਤੁਹਾਨੂੰ ਉਹ ਵਿੱਚ ਮੈਂ ਪਾਰਟ ਐਡ ਔਨ ਕਰ ਦਾਂਗਾ, ਨਹੀਂ ਤੇ ਆਪਾਂ ਛੇਤੀ ਹੀ ਵਲੋਗ ਐਂਡ ਕਰ ਦੇਣਾ ਅੱਜ ਦਾ, ਫਿਰ ਕੱਲ੍ਹ ਨੂੰ ਇੱਕ ਨਵਾਂ ਵਲੋਗ ਫਿਰ ਲੈ ਕੇ ਆਵਾਂਗੇ। ਸਟੇਸ਼ਨ, ਰੇਲਵੇ ਸਟੇਸ਼ਨ, ਹੁਣ ਤੋਂ ਟਿਕਟ ਲਈਏ ਤੇ ਬਈਏ ਹਨਾ।
ਰਬੀ ਆਲਾ ਖੋਲ
ਲੋ ਬਈ, ਟਿਕਟਾਂ ਵੀ ਆਪਣੀਆਂ ਡਨ ਹੋ ਗਈਆਂ ਦੋ, ਤੇ ਹੁਣ ਬਸ ਆਪਣੀ ਵੀਹ ਨੰਬਰ ਪਲੇਟਫਾਰਮ ਤੇ ਆਪਣੀ ਆਉਣੀ ਹੈ ਟ੍ਰੇਨ, ਤੇ ਇਸ ਤੋਂ ਬਾਅਦ ਖੱਜਲ ਕਰਦਾ ਮਾਮਾ ਇੰਜੋਏ ਕਰ ਲਿਆ।
ਪਾਣੀ ਪੀਏ। ਆ ਸਾਡਾ ਬਲੌਗਰ ਭਰਾ ਆਇਆ ਸਾਡੇ ਨਾਲ। ਇਹਦੇ ਚੱਕਰਾਂ 'ਚ ਅੱਜ ਮੈਨੂੰ ਖੱਜਲ ਹੋਣਾ ਪਿਆ ਸਾਰਾ।
ਤੇ ਹੁਣ ਚੱਲੀਏ ਛੇਤੀ ਤੇ ਜਲਦੀ ਚੱਲੀਏ, ਕਿਉਂਕਿ ਇੱਕ ਮਿੰਟ 'ਚ ਸਕੈਜੂਅਲ ਆ ਟ੍ਰੇਨ ਆਪਣੀ, ਤੇ ਵੀਹ ਪਲੇਟਫਾਰਮ ਤੇ ਜਾਣਾ ਆਪਾਂ।
ਸਾਲੀ ਇਹਨੇ ਮੈਨੂੰ ਬਹੁਤ ਖੱਜਲ ਕੀਤਾ ਬ్రో।
ਅ ਸੱਤ ਨੌ ਇੱਧਰ ਹੋਣਾ ਵੀਹ।
ਵੀਹ ਨੰਬਰ ਤੇ ਉਹ ਤੇ ਬਾਰਾਂ।
ਲੋ ਜੀ, ਆਪਾਂ ਹੁਣ ਕਰ ਲਏ ਚਾਲੇ ਪਾ ਲਏ ਆ ਵਾਪਸੀ ਲਈ। ਤੇ ਗਰਮੀ ਵੀ ਪੂਰੀ ਅੱਤ ਤੋਂ, ਇਹਦਾ ਟ੍ਰੇਨ ਦੇ ਏਸੀ ਵੀ ਨਹੀਂ ਚੱਲਣ ਡਿਆ ਹੁਣ, ਔਖਾ ਹੀ ਆ।
ਸੋ ਫਾਈਨਲੀ ਯਾਰ, ਫਾਈਨਲੀ ਫਾਈਨਲੀ ਆਪਾਂ ਆਪਣੇ ਸ਼ਹਿਰ ਇੱਥੇ ਆ ਗਏ ਆ ਰਵੀਗੋ ਵਾਪਸ।
ਸ਼ਹਿਰ ਵੀ ਕੋ ਆ ਗਏ।
ਹੁਣ ਜਾ ਕੇ ਰੈਸਟ ਕਰਦੇ ਆ, ਛੇ ਵਜੇ ਦਾ ਟਾਈਮ ਹੋ ਗਿਆ ਆ ਤੇ ਸ਼ਾਮ ਨੂੰ ਨਿਕਲਾਂਗੇ ਉੱਦਾਂ।
ਫੇਰ
ਪਰ ਮੈਂ ਵਲੋਗ ਦੀ ਐਂਡਿੰਗ ਇੱਥੇ ਕਰ ਦਿੰਦਾ ਹੁਣ। ਉਹ ਜੀ ਗਏ ਤੇ ਤੁਹਾਨੂੰ ਉੱਦਾਂ ਕਲਿੱਪ ਐਡ ਆਨ ਕਰਕੇ ਤੁਹਾਨੂੰ ਦਿਖਾ ਦਾਂਗੇ ਨਾਈਟ ਦਾ ਹਿਸਾਬ ਨਾਲ। ਤੇ ਜੇ ਵਲੋਗ ਤੁਹਾਨੂੰ ਵਧੀਆ ਲੱਗਾ ਅੱਜ ਦਾ ਤੇ ਪਲੀਜ਼ ਭਰਾ ਮੇਰੇ ਬਣ ਕੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਜੁੜੇ ਰਹੋ ਚੈਨਲ ਨਾਲ। ਮਿਲਦੇ ਤੁਹਾਨੂੰ ਨਵੇਂ ਕਿਸੇ ਵਲੋਗ ਤੇ। ਚਲੋ ਜੀ, ਠੀਕ ਹੈ, ਸਤਿ ਸ੍ਰੀ ਅਕਾਲ।
ਯਾਰ ਇਹ ਵੀ ਪੀਣ ਨੂੰ ਹੀ ਬਣਾਈਆਂ।
ਤੇ ਯਾਰ ਆਪਾਂ ਹੁਣ ਨਿਕਲੇ ਹਾਂ ਰਾਤ ਨੂੰ ਥੋੜਾ ਤੁਰਨ ਫਿਰਨ। ਇਹ ਕਹਿੰਦਾ ਇੱਥੇ ਕੁਝ ਲੱਗਦਾ ਇੱਦਾਂ ਕੁਛ ਆ, ਸਟੇਜਾਂ ਜੀ ਲੱਗੀਆਂ। ਮੈਂ ਕਿਹਾ ਚੱਲ ਤੁਹਾਨੂੰ ਵੀ ਰਾਤ ਦਾ ਵਿਊ ਵੀ ਦਿਖਾ ਦਿੰਦੇ ਆ। ਇਹ ਜਿੱਦਾਂ ਆਪਣੇ ਬਰਮਿੰਘਮ 'ਚ ਸਿਟੀ ਸੈਂਟਰ ਹੈ, ਇੱਦਾਂ ਇਹਨਾਂ ਦਾ ਲੋਕਲ ਸਿਟੀ ਸੈਂਟਰ ਹੈ। ਤੇ ਲੋਕੀ ਇੱਥੇ ਕਾਫੀ ਇੱਧਰ ਹੋਟਲ ਵਗੈਰਾ ਆ, ਇੱਧਰ ਆ ਸਾਰਾ ਸਮਾਨ ਤੇ ਚੱਲਦਾ ਜਿੱਦਾਂ ਜਿੱਦਾਂ ਮਾੜਾ ਮੋਟਾ ਦਿਖਾਉਂਦੇ ਤੁਹਾਨੂੰ।